ਮੇਰੀ ਧੀ ਨੂੰ ਮਾਰਨ ਚ ਮਨਾ ਕਰਦੀ ਵੀ ਆ, ਚਲੋ ਬੰਦਾ ਮਨਾ ਕਰਦਾ, ਮੇਰੀ ਧੀ ਨੂੰ ਮਾਰਨਾ ਚਾਹੁੰਦਾ ਹੈ। ਵੀਡੀਓ 'ਚ ਲੈ ਕੇ ਆਓ। ਕਹਿੰਦਾ ਮੈਂ ਤੈਨੂੰ ਮਾਰ ਦਾਂਗਾ, ਵੀਡੀਓ 'ਚ ਲੈ ਕੇ ਆਓ ਇਹਨੂੰ।
ਇਹਦੀ ਇਹਨਾਂ ਦਾ ਮਤਲਬ ਕਿਸੇ ਨੇ ਨਹੀਂ ਕਿਹਾ। ਕੋਈ ਗੱਲ ਨਹੀਂ, ਮਾੜੀ ਮਾੜੀ ਗੱਲ ਕਹਿਣੀ, ਕਿਸੇ ਨੇ ਕਿਹਾ ਕਿਸੇ ਨੂੰ ਮਾੜੀ ਗੱਲ ਨਹੀਂ। ਮਾੜੀ ਗੱਲ ਨਹੀਂ ਕਹਿਣੀ, ਮਾੜੀ ਗੱਲ ਨਹੀਂ, ਮਾੜੀ ਗੱਲ ਨਹੀਂ ਕਹਿਣੀ, ਕੋਈ ਗੱਲ ਕਹਿਣੀ।
ਸਾਨੂੰ ਕਦੀ ਰੋਟੀ ਨਹੀਂ ਮਿਲੀ, ਅਸੀਂ ਇਹਨਾਂ ਨੂੰ ਕੀ ਨਹੀਂ ਦਿੱਤਾ। ਪਿਛਲੀ ਵਾਰੀ ਵੀ ਆਏ। ਇਹਨਾਂ ਨੂੰ ਕੀ ਦਿੱਤਾ?
ਸਵਾਲ ਜਵਾਬ ਤੇ ਕਰਦੇ ਨੇ, ਸਵਾਲ ਜਵਾਬ
ਕਾਨੂੰਨੀ ਜਾਣੀ।
बैठ जाओ, बैठ जाओ, बैठ जाओ।
आप कौन होते हो मुझे बोलने वाले ऐसे कंजरी? किसी की मदद
ਹੱਥੀ ਨਾਲ ਬਿਲਕੁਲ ਉਹ ਨਹੀਂ ਕਹਿਣਾ ਬਹਿਣ ਦੇ, ਉਹ ਨਹੀਂ ਕਹਿਣਾ ਬਹਿਣ ਦੇ ਬਾਅਦ ਤੂੰ ਬਹਿਣ ਦੇ, ਆ ਜਾ, ਬਹਿਣ ਦੇ, ਬਹਿਣ ਦੇ ਕੀ ਉਹ ਬਹਿਣ ਤੋਂ ਤੁਸੀਂ ਆਪਣੇ ਸਵਾਲ ਦਾ ਪੁੱਛਣੇ ਆ ਨਾ।
बोलने
ਮੀਡੀਆ ਆਪੇ ਗੱਲ ਕਰੂਗੀ।
ਅਸੀਂ ਸ਼ਾਂਤਮਈ ਧਰਨਾ ਲਾਉਣ ਆਏ ਆ, ਅਸੀਂ ਸ਼ਾਂਤਮਈ ਧਰਨਾ ਲਾਉਣ ਆਏ ਆ, ਅਸੀਂ ਸ਼ਾਂਤਮਈ ਧਰਨਾ ਲਾਉਣ ਆਏ ਆ।
ਤੈਨੂੰ ਮਨਾ ਕੀਤਾ, ਚੁੱਪ ਕਰ, ਕੋਈ ਨਹੀਂ
यार, वो रो रही है।
ਨਾ ਖਿੱਚੇ ਮੀਡੀਆ ਸਾਹਮਣੇ, ਪਾਗਲ ਹੋ ਗਈ ਹੈ। ਬੱਚੇ ਦਾ ਹੱਕ ਹੁੰਦੇ ਨੇ, ਆ ਬੱਚੇ ਦਾ ਹੱਕ ਹੁੰਦੇ ਨੇ। ਇਹ ਬੱਚਾ ਦੇ ਵੀ ਆ ਰਹੇ ਭੈਣ ਚ ਤੇ ਬੱਚੇ ਦਾ ਹੱਕ ਹੁੰਦੇ ਪਏ ਯਾਰ, ਕਮਾਲ ਕਰਦੇ, ਧੱਕਾ ਕਰਦੇ।
ਲਾਈਵ ਚੱਲ ਰਿਹਾ, ਲਾਈਵ ਚੱਲ ਰਿਹਾ, ਹੱਥੀ ਪੈ ਰਹੇ ਆ।
ਸਾਡੇ ਹੱਥੇ ਪੈਂਦੇ ਪਏ, ਬੱਚੇ ਦਾ ਹੱਕ ਹੁੰਦੇ ਪਏ।
ਪੋਤੀ ਦੇ ਹੱਥੀਂ ਪੈ ਰਹੇ ਆ।
ਮੈਨੂੰ ਕਹਿੰਦੀ ਮੈਂ ਤੈਨੂੰ ਮਾਰ ਦਾਂਗੀ। ਮਾਰ ਕੇ ਦਿਖਾਓ ਆਪ, ਮਾਰਨੇ ਮੈਨੂੰ ਕਿਹਾ।
ਜਾਗਦਾ ਜ਼ਮੀਰ, ਜਾਗਦਾ ਜ਼ਮੀਰ ਹੱਕ ਲੈਣ ਆਇਆ ਉਸ ਬੱਚੀ ਦਾ, ਹੱਕ ਲੈਣ ਆਇਆ ਉਸ ਬੱਚੀ ਦਾ। ਅਸੀਂ ਸ਼ਾਂਤਮਈ ਧਰਨਾ ਲਾਉਣ ਆਏ ਆ। ਅਸੀਂ ਹੱਥ ਜੋੜ ਕੇ, ਅਸੀਂ ਸ਼ਾਂਤੀ ਦੇ ਪੁਜਾਰੀ ਆ, ਅਸੀਂ ਹੱਥ ਜੋੜਨਾ ਜਾਣਦੇ ਆ। ਅਸੀਂ ਤੁਹਾਡੇ ਨਾਲ ਕੋਈ ਗਲਤ ਲੈਂਗੁਏਜ ਨਹੀਂ ਯੂਜ਼ ਕੀਤੀ, ਪਰ ਤੁਸੀਂ ਗਲਤ ਲੈਂਗੁਏਜ ਯੂਜ਼ ਕਰ ਰਹੇ ਹੋ।
ਕੋਈ ਗਲਤ ਲੈਂਗੁਏਜ ਨਹੀਂ।
ਕਰੋ, ਬੋਲੋ, ਬੋਲੋ।
ਉਹ 30 ਲੱਖ ਦੀ ਕੋਠੀ 'ਚ ਰਹਿਣ ਦੇ, ਤੁਸੀਂ ਨਾਏ ਉਹਦਾ ਕਿਰਾਇਆ ਲੈਣ ਦੇ।
30 ਲੱਖ ਦੀ।
ਨਾਏ
ਮੈਂ ਜਵਾਬ ਦਿੰਦਾ ਵਾਂ, ਕੋਈ ਨੀ, ਚਿੰਤਾ ਨਾ ਕਰ ਤੂੰ।
ਹੈਲੋ।
ਲਾਈਵ ਕਰੋ, ਲਾਈਵ ਕਰੋ।
ਇਹ ਜਿਹੜੇ ਲੜਕੇ ਪਰਿਵਾਰ ਵਾਲੇ ਸਾਹਮਣੇ
ਆ ਜਿੱਥੇ ਇੱਕ ਮਿੰਟ। ਇੱਕ ਮਿੰਟ, ਅਸੀਂ ਦੱਸਦੇ ਹਾਂ।
ਸਭ ਤੋਂ ਪਹਿਲਾਂ ਨਲਾਇਕੀ ਹੈ ਬਟਾਲੇ ਦੀ ਪੁਲਿਸ ਦੀ। ਬਟਾਲੇ ਦੀ ਪੁਲਿਸ ਨਲਾਇਕੀ ਹੈ।
ਇੱਕ ਮਿੰਟ।
ਔਰ ਇਹ ਧੱਕੇਸ਼ਾਹੀ ਕਰ ਰਿਹਾ ਬਟਾਲੇ ਤੇ ਜਿਹੜਾ ਲੜਕੇ ਪਰਿਵਾਰ ਹੈ ਸਰਦਾਰ ਅਮਰੀਕ ਸਿੰਘ, ਜਿਹੜਾ ਗਗਨਦੀਪ ਸਿੰਘ ਵੱਲੋਂ।
ਸਾਰਾ ਚੀਜ਼ ਮੇਰੀ ਆ ਚੀਜ਼ 35 40 ਲੱਖ ਦੀ ਇਹਨਾਂ ਦਿੱਤੀ ਜਿੱਥੇ ਰਹਿਣ ਡਈ ਹੈ। ਠੀਕ ਹੈ ਸਰ,
15 ਲੱਖ ਰੁਪਏ ਲਾਇਆ ਸੀ।
ਇੱਕ ਮਿੰਟ, ਕੋਈ ਗੱਲ ਨਹੀਂ।
ਤੇ 15 ਲੱਖ ਰੁਪਏ ਲਾ ਕੇ ਤੇ ਕੋਸ਼ਿਸ਼ ਰੱਖਦਾ ਕੁੜੀ ਨੂੰ।
ਇੱਕ ਮਿੰਟ।
ਨਹੀਂ ਰੋਲਿਆ।
ਆ ਦੇਖੋ ਖੇਤਰ ਰੋਡ ਆ, ਸਾਨੂੰ ਇਹਨੇ 6 ਲੱਖ ਰੁਪਏ ਦਿੱਤਾ, 6 ਲੱਖ ਰੁਪਏ ਦਿੱਤਾ। ਹਾਂਜੀ, ਕੋਠੀ ਦਿੱਤੀ। ਇੱਕ ਮਿੰਟ, ਇੱਕ ਮਿੰਟ, ਇੱਕ ਮਿੰਟ,
ਆਪਾਂ ਫਸਾਣ ਆਏ, ਲੜਨ ਨਹੀਂ ਆਏ।
ਆ 6 ਲੱਖ ਦਿੱਤਾ ਇਹਨੂੰ ਅਕਾਊਂਟ ਦੇ ਵਿੱਚੋਂ ਕਢਾ ਕੇ, ਕੋਠੀ ਸਾਡੀ ਰਹਿਣ ਲਈ ਮੁੰਡੇ ਨਾਂ ਦਿੱਤੀ ਅਸੀਂ। ਹਾਂਜੀ, ਕਰਕੇ ਬੇਟੇ ਨਾਮ ਆ। ਠੀਕ ਹੈ, ਅਸੀਂ ਉਹਨੂੰ ਬਦਲ ਕਰ ਦਿੱਤਾ ਸੀ।
ਕੱਢਣਾ ਉਹਨਾਂ ਨੂੰ।
ਜ਼ਿਆਦਾ ਤੋਂ ਕੀਤਾ, ਮੈਂ ਖੂਨ ਤਾਂ ਨਹੀਂ ਕੀਤਾ। ਠੀਕ ਹੈ ਜੀ, ਆਹ ਦੇਖੋ ਸਭ ਕੁਝ ਦੇਈ ਮੈਨੂੰ ਇੱਕ ਮਿੰਟ, ਸਭ ਕੁਝ ਆਹ ਦੇਖੋ, ਆਹ ਦੇਖੋ ਅਖਬਾਰ, ਆਹ ਅਖਬਾਰ ਜਿਹੜੀ ਆ, ਆਹ ਦੇਖੋ ਅਖਬਾਰ।
ਆਹ ਵੇਖੋ।
ਅਸੀਂ ਜਵਾਬ ਵੀ ਦਾਂਗੇ। ਅਸੀਂ ਜਾਗਦਾ ਮਿਲੋਗੇ ਨਾਲ ਇੱਕ ਇੱਕ ਸਵਾਲ ਦਾ ਜਵਾਬ ਦਾਂਗੇ।
ਗਾੜੀ ਸੁਣ ਲੈ।
ਪੱਤਰਕਾਰਾਂ ਨੂੰ ਧੂਰੀ ਜਵਾਬ ਦਾਂਗੇ, ਪੱਤਰਕਾਰਾਂ ਨੂੰ ਧੂਰੀ ਜਵਾਬ ਦਾਂਗੇ, ਹੱਥ ਜੋੜ ਕੇ ਜਵਾਬ ਦਾਂਗੇ। ਦੋ ਅਸੀਂ ਲਾਈਵ ਆ ਜਨਤਾ ਦੇ ਮੁੱਦਿਆਂ ਤੇ, ਅਸੀਂ ਲਾਈਵ ਉਸ ਬੱਚੇ ਦੇ ਹੱਕ ਵਾਸਤੇ।
ਬੱਚੀ ਨੂੰ ਮੈਂ ਰੱਖਦਾ ਵਾਂ, ਬੱਚੀ ਨੂੰ ਮੈਂ, ਇਹ ਮੈਨੂੰ ਛੱਡ ਕੇ ਜਾਵੇ ਬੱਚੀ।
ਇੱਕ ਇੱਕ ਮਿੰਟ।
ਮੈਂ ਪੜਾਉਂਗਾ, ਜੋ ਮਰਜ਼ੀ ਕਰੂੰਗਾ ਬੱਚੀ ਨੂੰ।
ਮੇਰੀ ਗੱਲ ਦਾ ਜਵਾਬ ਦਿਵੋ।
ਬੱਚੇ ਰੱਖ।
ਤੁਸੀਂ ਆਪਣੇ ਬੇਟੇ ਨੂੰ ਫਾਰਗਤ ਦਿੱਤੀ ਹੋਈ ਹੈ?
ਆ ਆ ਤੇ ਆ ਦੇਖੋ, ਇੱਧਰ ਦੇਖੋ, ਆ ਅਖਬਾਰ ਕੱਢੀ।
ਹੈਗੇ।
ਇਹਨਾਂ ਨੂੰ ਜੋ ਕਦੇ ਕਰ।
ਇੱਕ ਮਿੰਟ, ਫਾਰਗਤ ਦੀ ਲਿਆਓ, ਫਾਰਗਤ ਦੀ ਕਿਹੜਾ ਕਰ ਅਸੀਂ ਤੁਹਾਡੇ ਸਵਾਲਾਂ ਦਾ ਜਵਾਬ ਦਿੰਦੇ ਆ।
ਪੁੱਛੋ। ਅਸੀਂ ਦਿੰਦੇ ਤੈਨੂੰ ਸਵਾਬ ਤੇ ਸਵਾਬ।
ਲਿਆਓ, ਤੁਸੀਂ ਲਿਆਓ, ਫਾਰਗਤ ਦਿੱਤੀ ਹੈ?
ਹਾਂ।
ਅੱਛਾ, ਇੱਕ
6 ਲੱਖ।
ਇੱਕ ਮਿੰਟ, ਇੱਕ ਮਿੰਟ, ਇੱਕ ਮਿੰਟ।
ਅੱਛਾ, ਇੱਕ ਇੱਕ ਬੜੀ ਸ਼ਰਮ ਦੀ ਗੱਲ ਹੈ।
ਸੁਣੋ ਜੀ, ਜਵਾਬ ਦੇਣਾ ਪੂਰਾ। ਪੂਰੇ ਖੁੱਲ ਕੇ ਸਾਡੇ ਕੋਲ।
ਬੜੀ ਸ਼ਰਮ ਦੀ ਗੱਲ ਹੈ, ਇਹ ਲੜਕੇ ਦਾ ਡੈਡੀ ਕਹਿੰਦਾ ਪਿਆ ਹੈ, ਮੈਂ ਫਾਰਗਤ ਦੀ ਦਿੱਤੀ ਗਗਨਦੀਪ ਸਿੰਘ ਆਪਣੇ ਪੁੱਤਰ ਨੂੰ ਦਿੱਤੀ।
ਮੇਰੀ ਗੱਲ ਸੁਣ।
ਤੁਸੀਂ ਫਾਰਗਤ ਦੀ ਦਿੱਤੀ ਹੈ?
ਜਮਾਂ ਦੀ ਪੱਟ ਮਾਰ ਗਈ।
ਤੁਸੀਂ ਫਾਰਗਤ ਦਿੱਤੀ ਹੈ? ਇੱਕ ਮਿੰਟ, ਫਾਰਗਤ ਦਿੱਤੀ ਹੈ, ਹੁਣ ਮੇਰਾ ਜਵਾਬ ਦੇਵੋ। ਕਿੰਨੀ ਸ਼ਰਮ ਦੀ ਗੱਲ ਹੈ।
ਮੇਰੀ ਗੱਲ ਇਹੋ ਜਿਹੀ ਗੱਲ ਰੋਲੀ
ਗਗਨਦੀਪ ਸਿੰਘ ਨਾ ਆਪਣੇ ਬਾਪ ਦਾ ਸਕਿਆ, ਨਾ ਆਪਣੀ ਬੇਟੀ ਦਾ ਨਾ ਆਪਣੀ ਔਰਤ ਦੀ।
ਰੋਲੀ ਨਹੀਂ ਪਾਉਣੀ, ਗੱਲ
ਅਸੀਂ ਤਾਂ ਸ਼ਾਮ ਨੂੰ ਧਰਨਾ ਲਾਉਣਾ ਆ।
ਮੈਂ ਦੱਸਦਾ ਤਾਂ ਰੋਲੀ ਬੰਦ ਕਰੇ, ਰੋਲੀ ਬੰਦ ਕਰ, ਸਪੀਕਰ ਬੰਦ ਕਰੇ, ਸਪੀਕਰ ਬੰਦ ਕਰੇ, ਸਪੀਕਰ ਬੰਦ ਕਰੇ। ਅਸੀਂ ਦੱਸਦੇ ਸਭ। ਸਾਡੀ ਗੱਲ ਸੁਣੋ, ਸਾਡੀ ਗੱਲ ਸੁਣੋ ਭਾਜੀ, ਇੱਕ ਮਿੰਟ, ਹੱਥ ਜੋੜ ਕੇ ਬੇਨਤੀ, ਮੇਰੀ ਗੱਲ ਸੁਣੋ, ਹੱਥ ਜੋੜ ਕੇ ਬੇਨਤੀ ਆ, ਮੇਰੀ ਗੱਲ ਸੁਣੋ, ਮੇਰੀ ਗੱਲ ਸੁਣੋ ਆਦੀ।
ਇੱਕ ਪਹਿਲਾਂ ਮੇਰੀ ਬੇਨਤੀ ਸੁਣ ਲਓ, ਠੰਡੇ ਸੁਭਾਅ ਨਾਲ ਗੱਲ ਕਰੋ।
ਹਾਂਜੀ।
ਇਹਨੂੰ ਹਟਾ ਲਓ।
ਇਹਨੂੰ ਹਟਾ ਲਓ। ਵੇਖੋ, ਸਾਰਿਆਂ ਨੇ ਹਟਾ ਗੱਲ।
ਮੈਂ ਤਾਂ
ਮੇਰੀ ਗੱਲ ਸੁਣੋ, ਭਾਜੀ ਸੁਣੋ, ਮੇਰਾ ਪੱਖ ਸੁਣੋ, ਪੱਖ ਸੁਣੋ, ਮੈਂ ਦੱਸਣ ਡਿਆ, ਪੱਖ ਸੁਣੋ, ਮੈਂ ਹਾਂਜੀ ਦੱਸਣਾ, ਪੱਖ ਸੁਣੋ ਮੇਰਾ। ਇੱਕ ਮਿੰਟ, ਇੱਕ ਮਿੰਟ, ਮੈਂ ਪ੍ਰੇਮ ਨਾਲ ਦੱਸਾਂ।
ਦੱਸੋ, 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 ਬੋਲੋ।
ਸਾਰੇ, ਇੱਕ ਮਿੰਟ, ਤੂੰ ਚੁੱਪ ਕਰ, ਚੁੱਪ ਕਰ। ਸਾਰੇ ਕੋ
ਭੈਣ ਜੀ,
ਚੁੱਪ ਕਰ ਜਾ, ਮੇਰੀ ਗੱਲ ਸੁਣ ਭਾਜੀ, ਹੱਥ ਜੋੜ ਕੇ ਬੇਨਤੀ ਮੇਰੀ, ਹੱਥ ਜੋੜ।
ਬੇਦਖਲ ਕਰਤਾ ਹੈ। ਕੀ ਕਾਨੂੰਨ ਜਾ ਜਾਂਦਾ? ਪੋਤੀ ਬੇਦਖਲ ਹੋਈ, ਪੋਤੀ ਦਾ ਹੀ ਕਸੂਰ ਹੈ। ਇਸ ਬੱਚੀ ਦਾ ਹੀ ਕਸੂਰ ਹੈ, ਇਸ ਬੱਚੀ ਦਾ ਹੀ ਕਸੂਰ ਹੈ।
ਮੈਂ ਵਕੀਲ ਆ,
ਪੋਤਰੀ ਬੇਦਖਲ ਹੋ ਸਕਦੀ ਹੈ।
ਮੇਰੇ ਨਾਲ ਕਰੋ ਡਿਬੇਟ, ਮੈਂ ਕਰਦਾ, ਦੱਸਦਾ ਤੁਹਾਡੇ ਸਵਾਲ ਦਾ ਜਵਾਬ ਮੈਂ ਦਿੰਦਾ, ਬੋਲੋ।
ਦੱਸੋ, ਬੋਲੋ, ਕਰੋ ਸਵਾਲ।
ਆਪਾਂ ਸਾਹਿਬ ਜੀ, ਇਹਨਾਂ ਦਾ ਸਵਾਲ ਆ ਵੀ ਜਿਹੜੀ ਬੱਚੀ ਆ, ਉਹਨੂੰ ਆਪਾਂ ਬੇਦਖਲ ਕੀਤਾ ਵਾ।
ਮੈਂ ਕੀਤਾ ਵਾ।
ਬੇਟਾ ਬੇਦਖਲ ਕ੍ਰਾਈਮ ਕਰਨ ਤੋਂ
ਮੈਂ ਕੀਤਾ ਵਾ, ਕਿਉਂ ਮੈਨੂੰ ਕੋਈ ਸੇਵਾ ਨਹੀਂ ਹੋਈ? ਕੋਈ ਇਹਨੇ ਚਾਹ ਪਾਣੀ ਕਿਉਂ 2011 ਸਾਲ ਦੀ 24 ਆ ਗਈ ਆ। ਮੈਂ 4 ਸਾਲ ਰਿਹਾ ਵਾਂ ਹਸਪਤਾਲ, ਇਹਨਾਂ ਮੈਨੂੰ ਪੁੱਛਿਆ ਕਦੀ ਕੋਈ ਪਾਣੀ? ਇਹ ਬੱਚੀ ਜੰਮੀ ਜਿਉਂਦੀ, ਬੱਚੀ ਜੰਮੀ ਆਈ ਕਦੀ? ਬੱਚੀ ਜੰਮੀ ਜਿਉਂਦੀ ਕਦੀ ਆਈ ਇੱਥੇ? ਅੱਜ ਆਈ ਆ, ਅੱਜ ਆਈ 12 ਸਾਲ ਬਾਅਦ, 12 ਸਾਲ ਬਾਅਦ ਆਈ ਆ। ਇਹ ਬੱਚੀ ਆਈ ਕਦੀ ਅੱਜ? ਅੱਜ ਤੱਕ ਇਹ ਆਈ ਮੇਰੇ ਕੋਲ?
ਤੁਹਾਡੀ ਧੀ ਆ।
ਅੱਜ ਤੱਕ, ਅੱਜ ਤੱਕ।
ਕੁੜੀ ਨੂੰ ਪੁੱਛੋ, ਬੱਚੇ ਨੂੰ ਪੁੱਛੋ, ਬੱਚੇ ਨੂੰ ਬੋਲ ਬੇਟਾ,
ਇੱਕ ਮਿੰਟ, ਅੱਜ ਤੱਕ ਇਹਨੂੰ ਕਸਮ ਖਾ ਮੈਂ ਇੱਥੇ ਆਈ ਆ।
ਅਮੀਰ, ਸੱਚ ਬੋਲ, ਸੱਚ ਬੋਲ।
ਇਹ ਕਦੀ
ਸਾਡਾ ਖਤਮ ਕਰੋ।
ਭਾਜੀ, ਇੱਕ ਮਿੰਟ,
ਪਰਿਵਾਰਕ ਮਸਲਾ।
ਬੇਟਾ, ਮੀਡੀਆ ਕਰਕੇ।
ਸੇਵਾ ਕੀਤੀ ਹੈ, ਇੱਥੇ ਆਈ ਆ, ਤੂੰ ਇੱਥੇ ਆਈ ਆ।
अपना बेटा क्यों भगाया बेटा?
ਮੈਂ ਦੱਸਣਾ ਵਾ ਸਾਰੀ ਗੱਲ, ਸਾਰੀਆਂ ਸਾਰੀਆਂ ਦੱਸਣੀਆਂ ਗੱਲਾਂ ਇਹਨੂੰ ਮੈਂ, ਸਾਰੀਆਂ ਗੱਲਾਂ ਦੱਸਣੀਆਂ ਅੱਜ। ਇਹ ਸੱਚੀ ਆ, ਝੂਠੀ ਹੈ, ਇਹਨੂੰ ਪੁੱਛੋ।
ਅੱਛਾ ਸਰ, ਕਹਿੰਦੇ ਵਿਆਹ ਹੀ ਨਹੀਂ ਹੋਇਆ, ਵਿਆਹ ਨਹੀਂ ਹੋਇਆ।
ਮੈਂ ਦੱਸਣਿਆ ਸਾਰੀ ਗੱਲ।
ਚਲੋ ਇੱਕ ਮਿੰਟ, ਸਾਰੇ ਸ਼ਾਂਤ, ਸਾਰੇ ਸ਼ਾਂਤ, ਸਾਰੇ ਸ਼ਾਂਤ, ਸਾਰੇ ਸ਼ਾਂਤ, ਸਾਰਿਆਂ ਨੂੰ ਬੇਨਤੀ ਹੈ, ਸ਼ਾਂਤ, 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 ਸ਼ਾਂਤੀ ਬਖਸ਼ੋ। ਅਸੀਂ ਉਹ ਚੁੱਪ ਹੋਇਓ ਬੇਟਾ, ਚੁੱਪ ਹੋਇਓ, ਸ਼ਾਂਤੀ ਬਖਸ਼ੋ, ਥੋੜਾ ਜਿਹਾ ਫਾਸਲਾ ਰੱਖੋ, ਥੋੜਾ ਜਿਹਾ। ਉਹ ਇੱਕ ਮਿੰਟ ਚੁੱਪ, ਸਾਡਾ ਥੋੜਾ ਜਿਹਾ ਫਾਸਲਾ, ਥੋੜਾ 10 ਫੁੱਟ ਦੂਰ ਹੋਇਓ, 10 ਫੁੱਟ ਦੂਰ ਹੋਇਓ। ਮੈਂ ਪੱਤਰਕਾਰ ਭਾਈ ਨੂੰ ਬੇਨਤੀ ਕਰਦਾ।
सर, ये कहाँ पे है? लेके आओ।
ਪੱਤਰਕਾਰ ਭਾਈਆਂ ਨੂੰ ਬੇਨਤੀ, ਥੋੜਾ ਪਿੱਛੇ ਕੀਤਾ ਜਾਵੇ।
ਅਸੀਂ ਕਿਸੇ ਨੂੰ ਨਹੀਂ, ਅਸੀਂ ਪੁਲਿਸ ਨਹੀਂ
ਤੁਸੀਂ ਟਕਰਾਵ ਨਾ ਬਣਾਓਗੇ।
ਅਸੀਂ
ਟਕਰਾਵ ਨਾ ਬਣਾਓਗੇ। ਨਹੀਂ, ਅਸੀਂ ਮੈਂ ਬੋਲਿਆ ਮੈਂ ਮੈਂ
ਵਾਰੀ ਭੈਣ ਚੋਦ ਗਿਆ ਭਾਜੀ, ਮੈਂ ਸੁਣਾ ਦਿੰਦਾ। ਇਹਨਾਂ ਨੂੰ ਮਾੜਾ ਕਿਹਾ, ਤੁਸੀਂ ਮਾੜਾ, ਪਰ ਪੱਤਰਕਾਰ ਦਾ ਗੱਲ ਕਰੋ।
ਤੁਹਾਨੂੰ ਢਾਹ ਕੇ ਨਹੀਂ ਕਰਦੇ ਪਏ। ਥੋੜਾ ਜਿਹਾ ਪਹਿਲਾਂ ਤਾਂ ਬੜੀ ਨਲਾਇਕੀ ਹੈ ਇੱਥੋਂ ਦੀ ਪੁਲਿਸ ਪ੍ਰਸ਼ਾਸਨ ਦੀ। ਪੁਲਿਸ ਪ੍ਰਸ਼ਾਸਨ ਨੂੰ ਪਹਿਲਾਂ ਇੰਟੀਮੇਸ਼ਨ ਦਿੱਤਾ ਸੀ, ਇੱਥੋਂ ਦੇ ਏਸੀਪੀ ਨੂੰ ਇੰਟੀਮੇਸ਼ਨ ਦਿੱਤਾ ਸੀ, ਇੱਥੋਂ ਦੇ ਐਸਐਚਓ ਨੂੰ ਇੰਟੀਮੇਸ਼ਨ ਦਿੱਤਾ ਸੀ, ਪਰ ਲਾਹਨਤ ਆ ਬਟਾਲਾ ਦੀ ਪੁਲਿਸ ਤੇ, ਲਾਹਨਤ ਆ ਬਟਾਲੇ ਦੇ ਏਸੀਪੀ ਤੇ, ਲਾਹਨਤ ਆ ਬਟਾਲੇ ਦੇ ਸਿਟੀ ਐਸਐਚਓ ਤੇ, ਜਿਹੜਾ ਟਕਰਾਅ ਬਣਾ ਰਿਹਾ ਹੈ ਔਰ ਤਮਾਸ਼ਾ ਵੇਖ ਰਹੀ ਪੁਲਿਸ। ਲੱਖ ਲਾਹਨਤ ਆ ਬਟਾਲੇ ਦੀ ਪੁਲਿਸ ਤੇ, ਲੱਖ ਲਾਹਨਤ ਹੈ।
ਤੇਰਾ ਕਹਿੰਦਾ ਯਾਰ, ਤੈਨੂੰ ਸ਼ੇਮ ਜੂ, ਤੈਨੂੰ ਸ਼ਰਮ ਆਉਣੀ ਚਾਹੀਦੀ ਆ।
ਪਿਤਾ ਜੀ, ਪਿਤਾ ਜੀ, ਅਸੀਂ ਤੁਹਾਨੂੰ ਕਿਹਾ, ਅਸੀਂ ਤੁਹਾਨੂੰ ਤੁਹਾਡੀ ਧੀ ਤੇ ਪੈਰ ਆ ਗਿਆ।
ਹੋ ਗਈ, ਹੋ
ਇੱਕ ਬੱਚੇ ਦਾ ਹੱਕ ਮਾਰ ਦਿਓ। ਚਿੱਟੀ ਦਾੜੀ, ਸ਼ਰਮ ਨਹੀਂ ਆਉਂਦੀ ਤੈਨੂੰ? ਚਿੱਟੀ ਦਾੜੀ ਤੇਰੀ। ਮੈਂ ਸ਼ਰਮ ਨਹੀਂ ਆਉਂਦੀ? ਬੱਚਿਆਂ ਦਾ ਹੱਕ ਮਾਰਦਾ ਹੈ। ਚਿੱਟੀ ਦਾੜੀ ਹੋ ਗਈ। ਹੱਕ ਮਾਰ ਦਿਓ। ਮੈਂ ਤਾਂ ਪੁਲਿਸ ਦੀ ਗੱਲ ਕਰਦਾ, ਉਹ ਮੈਂ ਪੁਲਿਸ ਦੀ ਗੱਲ ਕਰਦਾ ਪਿਆ ਵਾਂ।
ਸਵਾਲ ਪੁੱਛੋ।
ਮੈਂ ਪੁਲਿਸ ਦੀ ਗੱਲ ਕਰਦਾ ਪਿਆ ਵਾਂ।
ਇੱਕ ਮਿੰਟ।
ਸਾਨੂੰ ਰੋਜ਼ ਕੀਤਾ ਤੇ ਇਸ ਬੱਚੀ ਨੂੰ ਕਿਹੜੇ ਹੱਕ ਨਾਲ ਰੱਖੋਗੇ? ਇਸ ਬੱਚੀ ਨੂੰ ਕਿਹੜੇ ਹੱਕ ਨਾਲ ਰੱਖੋਗੇ? ਬੱਚੀ ਨੂੰ ਮਾਂ ਦੀ ਲੋੜ ਹੈ, ਬੱਚੀ ਨੂੰ ਪਿਓ ਦੀ ਲੋੜ ਹੈ। ਪਿਓ ਤਾਂ ਚੋਰਾਂ ਵਾਂਗੂ ਮੂੰਹ ਲੁਕਾਉਂਦਾ ਪਿਆ ਬਾਹਰ, ਉਹ ਕੋਰਟ ਵਿੱਚ ਪੇਸ਼ ਨਹੀਂ ਹੁੰਦਾ। ਇਹ ਬੱਚੀ ਰੋਂਦੀ ਪਈ ਏ, ਇਹਦੇ ਫਿਊਚਰ ਤੇ ਅਸਰ ਪੈ ਰਿਹਾ ਹੈ। ਇਹਦਾ ਆਉਣ ਵਾਲਾ ਫਿਊਚਰ, ਇਹਦਾ ਆਉਣ ਵਾਲਾ ਫਿਊਚਰ ਜਿਹੜਾ ਹੈ, ਇਹਦੀ ਪੜ੍ਹਾਈ ਕਰਕੇ ਹੋਣਾ ਹੈ। ਕੱਲ੍ਹ ਨੂੰ ਬੱਚੀ ਦਾ ਵਿਆਹ ਕਰਨਾ ਹੈ, ਬੱਚੀ ਨੂੰ ਹੱਕ ਚਾਹੀਦਾ ਹੈ, ਬੱਚੀ ਨੂੰ ਹੱਕ ਚਾਹੀਦਾ ਹੈ। ਅਸੀਂ ਤੁਹਾਡੇ ਆ ਰਹੇ ਹਾਂ, ਨਹੀਂ ਆ ਰਹੇ, ਅਸੀਂ ਸ਼ਾਂਤਮਈ ਪ੍ਰਦਰਸ਼ਨ ਕਰ ਰਹੇ ਹਾਂ। ਬਾਪੂ ਜੀ, ਤੁਹਾਨੂੰ ਪਤਾ ਨਹੀਂ ਮੇਰੇ ਤੋਂ ਕਿਹੜੀ ਖੁੰਦਕ ਹੈ, ਤੁਸੀਂ ਮੇਰੇ ਤੇ ਮਾੜੀ ਭਾਸ਼ਾ ਯੂਜ਼ ਕਰ ਰਹੇ ਹੋ। ਮਾੜੀ ਭਾਸ਼ਾ ਸਾਨੂੰ ਵੀ ਆਉਂਦੀ ਹੈ, ਪਰ ਅਸੀਂ ਨਹੀਂ ਯੂਜ਼ ਕਰਾਂਗੇ, ਤੁਸੀਂ ਦੂਰ ਰਹੋ। ਅਸੀਂ ਗੱਲ ਕਰ ਰਹੇ ਹਾਂ ਬੱਚੀ ਦੇ ਹੱਕ ਦੀ। ਅਸੀਂ ਗੱਲ ਕਰ ਰਹੇ ਹਾਂ ਬੱਚੀ ਦੇ ਹੱਕ ਦੀ। ਅਸੀਂ ਇਸ ਬੱਚੀ ਦਾ ਕੱਲ੍ਹ ਨੂੰ ਵਿਆਹ ਹੋਣਾ ਸੀ। ਇਹ ਬੱਚੀ ਅੰਦਰ ਪ੍ਰੈਸ਼ਰ ਹੋ ਰਹੀ ਹੈ, ਇਹ ਬੱਚੀ ਦੀ ਡਿਵੈਲਪਮੈਂਟ ਨਹੀਂ ਹੋ ਰਹੀ ਔਰ ਇਹ ਬੱਚੀ ਸ਼ਿਕਾਰ ਹੋ ਰਹੀ ਹੈ ਆਪਣੇ ਦਾਦਾ ਦਾਦੀ ਦੀ ਹੀ ਭਾਵਨਾ ਦਾ, ਇਹ ਸ਼ਿਕਾਰ ਹੋ ਰਹੀ ਹੈ ਆਪਣੇ ਬਾਪ ਦੇ ਜ਼ੁਲਮਾਂ ਦਾ। ਹੁਣ ਅਮੀਨ ਬੱਚੀ ਦੱਸੇਗੀ ਕਿ ਉਹਦੇ ਨਾਲ ਕੀ ਕੀ ਧੱਕੇ ਹੋਏ ਆ।
ਮੇਰੇ ਦਾਦੂ ਮੈਨੂੰ ਕਹਿੰਦੇ ਆ ਕਿ ਆਪਾਂ ਇਹਨੂੰ ਰੱਖਣਾ। ਪਹਿਲਾਂ ਐਨੇ ਲੋਕ ਹੈਗੇ ਆ, ਇਹਨਾਂ ਦੀ ਜਿਹੜੀ ਕੁੜੀ ਹੈਗੀ ਹਰਸ਼ਦੀਪ ਕੌਰ, ਉਹਦੀ ਸਾਡੇ ਕੋਲ ਸਾਰੇ ਪ੍ਰੂਫ ਹੈਗੇ ਆ, ਆਪਾਂ ਸ਼ੋਅ ਵੀ ਕਰ ਸਕਦੇ, ਪਰ ਆਪਾਂ ਕਰਨਾ ਨਹੀਂ ਚਾਹੁੰਦੇ ਕਿਉਂਕਿ ਇਹ ਕੁੜੀ ਆ।
ਜਿਹੜਾ ਹੁੰਦਾ ਮੇਰੇ ਘਰ ਉੱਥੇ, ਜਿਹੜਾ ਹੁੰਦਾ ਮੇਰੇ ਸਾਰੇ ਉੱਥੇ ਰੱਖੀ ਜਾਂਦੀ ਆ।
ਇਹਨਾਂ ਨੇ ਮੇਰੇ ਪ੍ਰੂਫ
ਅਸੀਂ ਰਹਿ ਨਹੀਂ ਸਕਦੇ, ਅਸੀਂ ਰਹਿ ਨਹੀਂ ਸਕਦੇ ਉਸ ਘਰ 'ਚ ਜਿਹਨੇ ਖੱਡਿਆ ਵੀ ਨਾਲ ਇਹਨੂੰ।
आंटी, आप जैसे गुंडों का
ਨੂੰ ਬੇਦਖਲ ਕਰ ਸਕਦੇ ਹੋ, ਜੇਕਰ ਤੁਸੀਂ ਪੁੱਤਰ ਨੂੰ ਬੇਦਖਲ ਕਰ ਸਕਦੇ ਹੋ, ਜੇਕਰ ਤੁਸੀਂ ਨੂੰਹ ਨੂੰ ਘਰੋਂ ਕੱਢ ਸਕਦੇ ਹੋ, ਤਾਂ ਤੁਸੀਂ ਪੋਤੀ ਦਾ ਵੀ ਹੱਕ ਖੋਹ ਲੈਣਾ।
ਹੁਣ ਆਪਣਾ
ਤੁਸੀਂ ਪੋਤੀ ਦਾ ਹੱਕ ਵੀ ਖੋਹ ਲੈਣਾ। ਤੁਸੀਂ ਲੋਕੀ ਵਿਆਹ ਕਰਦੇ ਆ ਕੁੱਲ ਵਧਾਉਣ ਨੂੰ, ਪਰ ਤੁਸੀਂ ਕੁੱਲ ਮਿਟਾ ਰਹੇ ਹੋ। ਰੱਬ ਵੇਖਦਾ ਹੈ, ਰੱਬ ਦੇ ਘਰ ਦੇਰ ਨਹੀਂ, ਅੰਧੇਰ ਹੈ।
ਪੈਸੇ ਖਾਣ ਦੀ।
ਜੇ ਮਿਰਚਾਂ ਬੀਜੋਗੇ ਤਾਂ ਮਿਰਚਾਂ ਕੱਟੋਗੇ। ਅੱਜ ਦੋ ਧੀਆਂ ਦਾ, ਅੱਜ ਤੁਸੀਂ ਦੋ ਧੀਆਂ ਦਾ ਜੀਣਾ ਹਰਾਮ ਕੀਤਾ। ਦੋ ਬੇਟੀਆਂ, ਅੰਮ੍ਰਿਤਸਰ ਦੀਆਂ ਦੋ ਬੇਟੀਆਂ ਸੜਕਾਂ ਤੇ ਇਨਸਾਫ ਮੰਗਦੀਆਂ ਪਈਆਂ ਔਰ ਤੁਸੀਂ ਬੇਟੀਆਂ
ਪਾਗਲ ਕਰਦੀ ਮੈਨੂੰ। ਰੋਜ਼ ਕਦੀ ਲੋਕਾਂ ਲੱਖ ਲੱਖ ਰੁਪਈਆ ਦੇ ਕੇ ਲੋਕਾਂ ਨੂੰ ਭੇਜਦੀ, ਮਕਾਨ ਤੂੰ ਲੱਲਾ, ਮੈਨੂੰ ਛੱਡ ਦੇ।
ਇਤਿਹਾਸ ਗਵਾਹ ਹੈ, ਇਤਿਹਾਸ ਗਵਾਹ ਹੈ ਹਿੰਦੁਸਤਾਨ ਦਾ। ਜਿਨ੍ਹਾਂ ਨੇ ਬੇਟੀਆਂ ਦੀ ਬੇਅਦਬੀ ਕੀਤੀ ਹੈ, ਉਹਨਾਂ ਦਾ ਕੱਖ ਨਹੀਂ ਰਿਹਾ। ਜਿਨ੍ਹਾਂ ਨੇ ਬੇਟੀਆਂ ਨਾਲ ਧੱਕੇਸ਼ਾਹੀ ਕੀਤੀ ਹੈ, ਉਹਨਾਂ ਦਾ ਕੱਖ ਨਹੀਂ ਰਿਹਾ। ਕਦੀ ਵੀ ਕਿਸੇ ਬੇਟੀ ਨਾਲ ਨਿਰਾਦਰ ਨਾ ਕਰੋ। ਬੇਟੀਆਂ ਵਾਹਿਗੁਰੂ ਕੋਲੋਂ ਹੱਥ ਜੋੜ ਕੇ ਲਈਆਂ ਜਾਂਦੀਆਂ। ਬੇਟੀਆਂ ਦਾ ਸਤਿਕਾਰ ਕਰੋ, ਬੇਟੀਆਂ ਦਾ ਤਿਰਸਕਾਰ ਨਾ ਕਰੋ।
ਬੇਟੀਆਂ ਦੀ ਹਾਏ, ਬੇਟੀਆਂ ਦੀ ਬਦਦੁਆ ਲੈ ਕੇ ਰਹਿ ਜਾਂਦੀ ਹੈ।
जो देखो सुनो, जो जो लेडी हमें हाथ पकड़ के कह रही साइड जाओ, वो अंकल पीछे पड़ रहा है, तो वो इनका क्या हाल करते होंगे बताओ? इनका क्या हाल करते होंगे?
ਇਹ ਮੁੰਡੇ ਦਾ ਵੀ ਪੈਸਾ ਖਾ ਰਹੀ ਹੈ, ਸਾਰਾ ਕੁਝ ਕਰ ਰਹੀ, ਮੈਨੂੰ ਮਾਰਨਾ ਚਾਹੁੰਦੀ ਹੈ। ਇਹ ਫੈਸਲਾ ਨਹੀਂ ਕਰਦੀ, ਕਹਿੰਦੀ ਉਹ ਘਰ 'ਚ ਰਹੀ ਜਾ, ਪਰ ਤੇ ਮੈਂ ਫੈਸਲਾ ਨਹੀਂ ਕਰਨਾ। ਮੁੰਡਾ ਬਾਰੀ ਅਸ਼ੀਆ ਕਰਾਂਦਾ ਨਹੀਂ ਟਲਦੀ, ਇਹਨੇ ਮੈਨੂੰ ਮਾਰ ਦੇਣਾ ਹੈ। ਮੇਰੀ ਹਾਲਤ ਡਿਪਰੈਸ਼ਨ ਹੈ, ਮੈਂ ਬਹੁਤ ਦੁਖੀ ਹਾਂ।
ਮੇਰਾ
ਇਹਨੂੰ ਫੋਨ ਕਰੋ, ਇਹਨੂੰ ਸਭ ਅਸੀਂ ਸਭ ਕੁਝ ਲੈਣਾ ਨਾ। ਸੁਭਾਸ਼ ਸਰ ਨਾਲ ਗੱਲ ਕਰੇ, ਅਸੀਂ ਮੀਡੀਆ ਦੇ ਸਾਹਮਣੇ ਦਵਾਂਗੇ। ਮੇਰੇ ਕੋਲ ਹੁਣ ਨਹੀਂ ਬੋਲਿਆ ਜਾਂਦਾ ਮੇਰੇ ਕੋਲ।
ਇਹਨਾਂ ਨੇ ਮਕਾਨ ਖਾਲੀ ਕਰਾਉਣ ਵਾਸਤੇ, ਇਹਨਾਂ ਮਕਾਨ ਖਾਲੀ ਕਰਾਉਣ ਵਾਸਤੇ ਆਪਣੇ ਜਵਾਈ ਨੂੰ ਤੇ ਕੁਝ ਗੁੰਡਿਆਂ ਨੂੰ ਭੇਜਿਆ ਸੀ ਉੱਥੇ। ਇਹਨਾਂ ਬੱਚਿਆਂ ਕੋਲ ਛੱਤ ਖੋਹਣ ਲੱਗੇ ਸੀ, ਇਹਨਾਂ ਬੱਚਿਆਂ ਕੋਲ ਛੱਤ ਖੋਹਣ ਲੱਗੇ ਸੀ। ਉਹ ਪੁਲਿਸ ਮੌਕੇ ਤੇ ਆ ਗਈ, ਇਹਨਾਂ ਦੇ ਐਫਆਈਆਰ ਹੋਈ। ਅਸੀਂ ਤੁਹਾਨੂੰ ਚਾਬੀਆਂ ਦੇਵਾਂਗੇ ਮਕਾਨ ਦੀਆਂ, ਅਸੀਂ ਤੁਹਾਨੂੰ ਦੇਵਾਂਗੇ ਸਭ ਕੁਝ। ਅਸੀਂ ਬਟਾਲੇ ਦੀ ਬਟਾਲੇ ਕਚਹਿਰੀ ਲਾਵਾਂਗੇ। ਅਸੀਂ ਅਗਲੀ ਵਾਰ ਤੁਹਾਨੂੰ ਚਾਬੀਆਂ ਦੇਵਾਂਗੇ। ਤੁਸੀਂ ਰੱਬ ਦੇ ਕਰੋਪ ਤੋਂ ਨਹੀਂ ਕਰਨਾ। ਤੁਹਾਨੂੰ ਚਾਬੀਆਂ ਚਾਹੀਦੀਆਂ ਨੇ ਮਕਾਨ ਦੀਆਂ, ਤੁਹਾਨੂੰ ਚਾਬੀਆਂ ਦਿੰਦੇ ਆ ਮਕਾਨ ਦੀਆਂ।
ਅਸੀਂ ਤੁਹਾਨੂੰ ਮੂੰਹ ਤੇ ਸੁੱਟਾਂਗੇ ਮੀਡੀਆ ਸਾਹਮਣੇ, ਸਾਨੂੰ ਛੱਡ ਦੋ।
ਗੁਰੂ ਰਾਮਦਾਸ ਦੀ ਨਗਰੀ, ਸ਼੍ਰੀ ਗੁਰੂ ਰਾਮਦਾਸ ਦੀ ਨਗਰੀ, ਸ਼੍ਰੀ ਗੁਰੂ ਰਾਮਦਾਸ ਦੀ ਨਗਰੀ ਕਰੋੜਾਂ ਲੋਕਾਂ ਦਾ ਢਿੱਡ ਭਰਦੀ ਏ। ਸ਼੍ਰੀ ਗੁਰੂ ਰਾਮਦਾਸ ਦੀ ਨਗਰੀ ਕਰੋੜਾਂ ਲੋਕਾਂ ਦਾ ਢਿੱਡ ਭਰਦੀ ਏ।
ਬੜੀ ਗੰਦੀ ਜਨਾਨੀ, ਬੜੀ ਗੰਦੀ ਜਨਾਨੀ ਜੇ, ਬੜੀ ਗੰਦੀ।
ਇਹਨਾਂ ਦਾ ਵੀ ਢਿੱਡ ਭਰੇਗੀ। ਅੰਮ੍ਰਿਤਸਰ ਆਓ, ਗੁਰੂ ਰਾਮਦਾਸ ਦੀ ਨਗਰੀ ਕਰੋੜਾਂ ਦਾ ਢਿੱਡ ਭਰਦੀ ਏ।
ਮੈਂ ਆਪਣੇ ਆਪ ਨੂੰ ਕੁਛ ਕਰਾਂਗੀ, ਮੈਨੂੰ ਪਾਗਲ ਕਰਦੀ ਜੇ।
ਦੇਸ਼ਾਂ ਦੇਸ਼ਾਂ ਚੋਂ ਸਾਡੇ ਸ਼੍ਰੀ ਹਰਿਮੰਦਰ ਸਾਹਿਬ ਲੋਕ ਆਉਂਦੇ ਆ, ਸਾਡੇ ਸ਼੍ਰੀ ਹਰਿਮੰਦਰ ਸਾਹਿਬ ਲੋਕ ਆਉਂਦੇ ਆ।
ਮੈਂ ਤੁਹਾਡੇ ਕੋਲ ਭੀਖ ਮੰਗਦੀ ਹਾਂ, ਮੇਰਾ ਪਿੱਛਾ ਛਡਾਓ, ਬੜੇ ਗੰਦੇ ਜੇ ਹੈ।
ਅਸੀਂ ਇਸ ਬੇਟੀ ਨੂੰ ਮਕਾਨ ਵੀ ਉਹ ਵਾਹਿਗੁਰੂ ਦੇਗਾ, ਸਭ ਕੁਝ ਗੁਰੂ ਰਾਮਦਾਸ ਦੇਗਾ।
ਲੈ ਲਓ ਚਾਬੀਆਂ, ਸਾਨੂੰ ਛੱਡ ਦੋ।
ਤੁਹਾਡੇ ਮੂੰਹ ਤੇ ਮਾਰਾਂਗੇ ਚਾਬੀਆਂ, ਲਾਹਨਤ ਤੁਹਾਡੇ ਤੇ ਜਿੰਨਾ ਆਪਣੀ ਘਰ ਵਾਲੀ ਪੋਤੀ ਦਾ ਸੰਸਕਾਰ ਕੀਤਾ ਜੇ। ਲਾਹਨਤ ਬਟਾਲੇ ਵਾਲਿਓ।
चुप कर जाओ, चुप कर जाओ। मर गई ना, अंदर हो जाओगे।
ਅਸੀਂ ਪੜਾਵਾਂਗੇ, ਵਿਆਹਾਂਗੇ, ਕੋਰਸ ਕਰੂ, ਕੋਰਸ ਕਰਾਵਾਂਗੇ।
ਉਹ ਕੀ ਜਿੰਨੇ ਜੰਮੀ ਉਹ ਕੌਣ ਹੈ?
ਉਹ ਮੁੰਡਾ ਹੀ ਆ।
ਸਾਡਾ ਬੇਟਾ।
ਨਹੀਂ ਨਹੀਂ, ਜਿੰਨੇ ਪੋਤੀ ਜੰਮੀ ਤੁਹਾਡੀ ਉਹ ਕੌਣ ਹੈ?
ਨੂੰਹ ਤੁਹਾਡੀ।
ਕਿਉਂ ਸਾਡੀ ਉਹ ਨੂੰਹ ਆ।
ਫਿਰ ਨੂੰਹ ਮੰਨਦੇ ਕਿਉਂ ਨਹੀਂ?
ਨਹੀਂ, ਪੋਤੀ ਸਾਡੀ ਆ, ਨਹੁੰ ਮੰਨਦੇ ਆ।
ਸਾਡਾ
ਸਾਡਾ ਕੋਈ ਕਸੂਰ ਹੈ?
ਕੋਈ ਕਸੂਰ ਨਹੀਂ।
ਇਹਨੂੰ ਪੁੱਛਣਾ ਵੀ ਇਹ 12 ਸਾਲ ਇਹ 12 11 ਚ ਹੋਇਆ ਵਾ, 12 ਸਾਲ ਬਾਅਦ ਇੱਥੇ ਆਈ ਆ ਘਰ ਦੇ ਵਿੱਚ ਕਦੀ?
ਤੇ ਸਾਡੇ ਘਰ ਰਹੀ ਆ ਸਿਰਫ।
ਕਦੀ ਆਈ ਹੈ? ਇਹ ਸਾਡੇ ਘਰ ਵਿੱਚ ਆਈ ਕਦੀ? ਇਹਨੇ ਮੈਂ 4 ਸਾਲ ਹਸਪਤਾਲ ਰਿਹਾ ਵਾਂ। ਪਹਿਲਾਂ ਜੇ ਇਹਨੂੰ ਪੁੱਛ ਵੀ ਇਹਨੇ ਕਦੀ ਕੀਤਾ ਕੋਈ ਜਾਂ ਆਪਣਾ ਇਹਨੇ ਸਾਨੂੰ ਪੁੱਛਿਆ ਕਦੀ? ਚਾਹ ਦਾ ਕੱਪ ਦਿੱਤਾ ਇਹਨੇ ਕੋਈ?
ਅਰੇਂਜ ਮੈਰਿਜ ਹੈ ਕਿ ਲਵ ਮੈਰਿਜ ਹੈ?
ਇਹ
ਇਹਨੂੰ ਪੁੱਛੋ। ਅਸੀਂ ਰਾਤ ਨੂੰ ਇੱਕ ਮਿੰਟ, ਅਸੀਂ ਰਾਤ ਰਾਤ ਮਸਕਤ ਤੋਂ ਆਏ ਆ।
ਲਵ ਮੈਰਿਜ ਹੈ ਕਿ ਅਰੇਂਜ ਮੈਰਿਜ ਹੈ?
ਮਿਕਸ ਹੀ ਆ।
ਕਿੰਨੇ ਜਾਣੇ ਰਾਤ ਆਏ ਮਸਕਤ ਤੋਂ? ਇਹ 8 ਵਜੇ ਸਵੇਰੇ ਆ ਗਈ ਆ।
ਸਵੇਰੇ ਸਾਡੇ ਘਰ
ਸਵੇਰੇ 8 ਵਜੇ ਘਰ ਆਈ, ਪੁੱਛੋ ਆਈ।
ਸਵਾਲਾਂ ਨੂੰ ਨਹੀਂ, ਇਹਨੂੰ ਛੱਡ, ਨਹੀਂ, ਇਹਨੂੰ ਛੱਡ। ਸਵਾਲਾਂ ਨੂੰ ਸਮਝਦੇ ਹੋਏ ਤੇ ਬੜੀ ਸੰਜਮ ਦੇ ਨਾਲ ਜਵਾਬ ਦਿਓ ਜੀ। ਓਕੇ।
ਠੀਕ ਹੈ, ਨਾਮ ਕੀ ਤੁਹਾਡਾ?
ਮੋਨਿਕਾ।
ਲਵ ਮੈਰਿਜ ਹੈ?
ਨਹੀਂ, ਅਰੇਂਜ। ਇਹਨੇ ਇਹਦਾ ਨਾ ਪਹਿਲਾਂ ਲੜਕੇ ਦਾ ਰਿਸ਼ਤਾ ਟੁੱਟਾ ਸੀ ਕਪੂਰ ਨਗਰ ਮਨਪ੍ਰੀਤ ਕੁੜੀ ਨਾਲ। ਉਹ ਅੰਕਲ ਦਾ ਨਾ ਮੇਰੇ ਕੋਲ ਨੰਬਰ ਵੀ ਹੈਗਾ। ਉਹ ਕਹਿੰਦੇ ਸੀ ਬੜੇ ਗੰਦੇ ਬੰਦੇ ਹੈਗੇ ਆ ਤੇ ਉਹਨਾਂ ਨੇ ਨਾ ਇਹਦਾ ਰਿਸ਼ਤਾ ਤੋੜਤਾ। ਫਿਰ 2011 ਵਿੱਚ ਇਹ ਸਾਡੇ ਘਰ ਫਿਰ ਰਿਸ਼ਤਾ ਲੈ ਕੇ ਆਈ, ਕਹਿੰਦੀ ਕਰ ਦੋ। ਇਹਨੇ ਅਸੀਂ ਉਹ ਪਾਰਲਰ ਵਾਲੀ ਅੱਗੇ ਕਰ ਦਿੰਨੇ ਆ ਕਿ ਇਹਨੇ ਅਰੇਂਜ ਮੈਰਿਜ ਕੀਤੀ, ਮੇਰੀ ਅਰੇਂਜ ਮੈਰਿਜ ਹੋਈ ਜੇ। ਉਹ ਪਾਰਲਰ ਵਾਲੀ ਅਸੀਂ ਅੱਗੇ ਕਰ ਦਿੰਨੇ ਆ ਤੇ ਇਹ ਸਾਨੂੰ ਕਹਿੰਦੀ ਹੈ ਕਿ ਸੋਨਾ ਸਾਡਾ ਹੈ। ਸੋਨਾ ਤੇ ਮੇਰੇ ਕੋਲ ਹੈਗਾ ਨਹੀਂ। ਇਹਨਾਂ ਦਾ ਮੁੰਡਾ ਬਲੌਕ ਕਰ ਗਿਆ ਲੋਕਰ ਵਿੱਚ। ਹਾਂਜੀ, ਸਾਰਾ ਝੂਠ ਬੋਲਣ
ਉਹ ਬਾਅਦ ਦੀ ਗੱਲ ਹੈ, ਤੁਹਾਡਾ ਲੈਣ ਦੇਣ ਅਸੀਂ ਨਹੀਂ ਪੁੱਛਣ ਆਏ।
ਹਾਂਜੀ।
ਇਹ ਰਿਸ਼ਤਾ ਜਿਹੜਾ ਨਾ ਪਵਿੱਤਰ ਰਿਸ਼ਤਾ ਹੈ।
ਹਾਂਜੀ, ਅਰੇਂਜ।
ਇਹਦੇ ਵਿੱਚ ਹਾਂ ਤੁਹਾਡਾ ਦੋਵਾਂ ਦਾ ਰਿਸ਼ਤਾ ਹੋਇਆ, ਇਹਦੇ 'ਚ ਇਹਦਾ ਕੀ ਕਸੂਰ ਹੈ? ਸਜ਼ਾ ਹੈ ਕੋਈ ਭੁਗਤ ਰਹੀ, ਸਵਾਲ ਇਹ ਹੈ।
ਮੈਂ ਤੁਹਾਨੂੰ ਦੱਸਦੀ ਆ, ਇਹਨਾਂ ਦਾ ਮੁੰਡਾ ਇਹ ਮੇਰੇ ਘਰ ਆਂਦੇ ਜਾਂਦੇ ਹੀ। ਪਹਿਲਾਂ ਤੇ ਇਹ ਦੇਖੋ, ਇਹ ਕਹਿੰਦੀ ਕਿ ਸਾਹੀ ਵੇ ਮੁੰਡੇ ਦੇ ਵਿੱਚ ਆਏ ਨਹੀਂ, ਮੁੰਡਾ ਹੀ ਬਾਹਰ ਭਜਾਇਆ ਨਹੀਂ। ਆਹ ਔਨ ਰਿਕਾਰਡ ਹੈਗਾ ਜੀ, ਕੈਮਰੇ ਦੀ ਫੋਟੋ ਵਾਲੀ। ਇਹ ਇਹਨਾਂ ਦੀ ਕੁੜੀ ਜੇ ਬਲਰਾਜ ਕੌਰ, ਜ਼ੂਮ ਕਰਕੇ ਵੇਖ ਲਓ। ਆਹ ਮੁੰਡਾ ਜੇ, ਪੁਲਿਸ ਚੁੱਕ ਕੇ ਇਹਨਾਂ ਨੂੰ ਲੈ ਗਈ। ਇਹ ਘਰ ਦੇ ਵਿੱਚ ਐਂਟਰ ਬੜੀ ਗੰਦੇ ਤਰੀਕੇ ਨਾਲ ਹੋਇਆ। ਉੱਥੇ ਕੀ ਕਰਦੇ ਲਾ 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 ਆ ਨਾਲ ਹੀ। ਇਹ ਕਹਿੰਦੀ ਨਾ ਮੈਂ ਨਾਲ ਨਹੀਂ ਗਈ ਸੀ। ਇਹਨੂੰ ਕਹੋ ਕਿ ਜਿਹੜਾ 70 ਲੱਖ ਰੁਪਈਆ ਮਨਦੀਪ ਕੌਰ, ਬਲਰਾਜ ਕੌਰ ਤੇ ਇਹਦੇ ਨਾਮ ਤੇ ਅਕਾਊਂਟ ਅਟੈਚ ਹੋਇਆ, ਮਤਲਬ ਕਿ ਟ੍ਰਾਂਸਫਰ ਹੋਇਆ, ਉਹਦਾ ਸਾਨੂੰ ਡਾਟਾ ਦੱਸੇ, ਤੁਹਾਡਾ ਕੀ ਲੈਣ ਦੇਣ। ਬੇਦਖਲੀ ਵਿੱਚ ਇੱਕ ਦੂਜੇ ਨੂੰ ਪੈਸੇ ਨਹੀਂ ਟ੍ਰਾਂਸਫਰ ਹੁੰਦੇ। ਇਹ ਸਾਰੀ ਇੱਕ ਕੰਟਰੋਵਰਸੀ ਕਿ ਕੋਈ ਘਰ ਖੋਲੀਏ। ਇਹ ਤੁਹਾਨੂੰ ਮੈਂ ਹੋਰ ਫੋਟੋ, ਇਹ ਕਹਿੰਦੀ ਮੇਰੇ ਘਰ ਇਹਦੀ ਸੇਵਾ ਨਹੀਂ ਕੀਤੀ। ਤੁਹਾਨੂੰ ਮੈਂ ਇਹ ਵੀ ਵਿਖਾਨੀ ਆ ਕਿ ਸੇਵਾ ਨਹੀਂ ਕੀਤੀ। ਠੀਕ ਹੈ, ਇੱਕ ਪਹਿਲਾਂ ਹੋਰ ਚੀਜ਼ ਆਹ ਰਵਿੰਦਰ ਸਿੰਘ ਇਹਨਾਂ ਦਾ ਹੈਗਾ ਜੀ, ਉਹ ਕੀ ਕਹਿੰਦੇ ਜਵਾਈ, 3 ਦਿਨ ਉਹ ਤਿੰਨ ਵਾਰੀ ਉਹ ਅੰਦਰ ਰਿਹਾ। ਆਹ ਮੈਡੀਕਲ ਰਿਪੋਰਟ ਵੇਖੋ, ਝੂਠੀ ਆ। ਉਹ ਸ਼ਰਾਬੀ ਆ ਵੇਖੋ, ਮੈਡੀਕਲ ਰਿਪੋਰਟ ਝੂਠੀ ਆ।
ਇਧਰ ਦਿਖਾਈਏ।
ਚੰਗੀ ਤਰ੍ਹਾਂ ਵੇਖੋ। ਮੈਨੂੰ ਸਿਰਫ ਇਹ ਖੋਨ ਦਾ, ਸਿਰਫ ਖੋਨ ਦਾ ਝੂਠ ਬੋਲਣ ਤੇ ਬਸ। ਇਹ ਮੈਡੀਕਲ ਰਿਪੋਰਟ ਝੂਠੀ ਆ, ਕੋਈ ਝੂਠੀ ਨਹੀਂ। ਉਹਨੇ ਸਾਡਾ ਐਕਸੀਡੈਂਟ ਕਰਾਇਆ, ਮੈਡੀਕਲ ਰਿਪੋਰਟ ਝੂਠੀ। ਠੀਕ ਹੈ, ਆਹ ਵੇਖੋ, ਆਹ ਵੇਖੋ, ਉਹਨੇ ਸਾਡਾ ਪਿੱਛਾ ਕੀਤਾ। ਆਹ ਵੇਖੋ, ਉਹਨੇ ਸਾਡਾ ਪਿੱਛਾ ਕੀਤਾ ਐਕਟਿਵਾ ਦੇ। ਠੀਕ ਹੈ, ਅੱਛਾ ਫਿਰ ਪਰਚੇ ਝੂਠੇ ਹੋ ਗਏ, ਇਹਦਾ ਮਤਲਬ ਪੁਲਿਸ ਝੂਠ ਹੋ ਗਈ।
ਅੰਕਲ, ਤੁਸੀਂ ਨਾ ਬੋਲੋ ਇੱਕ ਮਿੰਟ।
ਇਹਦਾ ਮਤਲਬ ਕਿ ਪੁਲਿਸ ਝੂਠ ਹੋ ਗਈ।
ਤੁਸੀਂ ਬੋਲਦੇ ਪਏ ਸੀ, ਸਾਡਾ ਕੋਈ ਮੈਂਬਰ ਨਹੀਂ ਬੋਲਿਆ। ਜਦੋਂ ਤੁਸੀਂ ਬੋਲਦੇ ਪਏ ਸੀ, ਸਾਡਾ ਕੋਈ ਮੈਂਬਰ ਨਹੀਂ ਬੋਲਿਆ।
ਇਹ ਹੈਗਾ ਜੀ ਸ਼ਰਾਬੀ। ਆਹ ਵੇਖ ਲਓ ਜੀ, ਰਵਿੰਦਰ ਸਿੰਘ ਹੁਣੇ ਚੱਲ ਜਾਓ ਦੁਕਾਨ ਤੇ, ਉਹ ਦਲਾਲੀ ਕਰਦਾ 2-2 ਹਜ਼ਾਰ ਰੁਪਏ ਪਿੱਛੇ। ਇਹਨੂੰ ਕੋ ਸਹੁੰ ਚੁੱਕ ਲਾ, ਹਾਈ ਕੋਰਟ ਰਵਿੰਦਰ ਸਿੰਘ ਮੇਰੇ ਮਗਰ ਨਹੀਂ ਆਇਆ ਸੀ ਆਪਣੀ ਗਗਨ ਦੀ ਤਰੀਕ ਤੇ। ਜੇ ਇਹ ਕਹਿੰਦੇ ਅਸੀਂ ਨਾਲ ਨਹੀਂ ਰੱਲੇ ਤੇ ਉਹਦੀ ਤਰੀਕ ਤੇ ਰਵਿੰਦਰ ਸਿੰਘ ਨਹੀਂ ਆਇਆ ਸੀ ਸੇਮ ਡੇਟ ਤੇ। ਇਹਨੂੰ ਕਹੋ ਇੱਥੇ ਗੁਰੂ ਗ੍ਰੰਥ ਸਾਹਿਬ ਜੀ ਲੈ ਜਾਓ ਕਿ ਤੁਹਾਨੂੰ ਪਤਾ ਨਹੀਂ ਸੀ ਤੁਹਾਡਾ ਮੁੰਡਾ ਤੁਹਾਨੂੰ ਦੱਸ ਕੇ ਬਾਹਰ ਗਿਆ। ਮੈਂ 1 ਰੁਪਈਆ ਨਹੀਂ ਲਵਾਂਗੀ, ਮੈਂ ਆਪਣੇ ਧੀ ਦੇ ਸਿਰ ਤੇ ਹੱਥ ਰੱਖ ਦਿੰਦੀ ਆ। ਮੈਂ ਰੁਪਈਆ ਕਹਿੰਦੀ ਨਾ, ਰੁਪਈਆ ਸਭ ਕੁਝ ਤੁਹਾਨੂੰ ਦੇ ਦਾਂਗੀ। ਗੁਰੂ ਗ੍ਰੰਥ ਸਾਹਿਬ ਇੱਥੇ ਲਾ। ਮੁੰਡਾ ਇਹਨਾਂ ਨੇ ਬਾਹਰ ਭਜਾਇਆ ਹੈ। ਠੀਕ ਹੈ, ਮੁੰਡਾ ਇਹਨਾਂ ਨੂੰ ਪੈਸੇ ਪਾਉਂਦਾ ਹੈ। ਵਕੀਲ ਇਹਨਾਂ ਦਾ ਕੰਚਨ ਸ਼ਰਮਾ ਨੂੰ ਜਾ ਕੇ ਬਿਆਨ ਲਿੱਤੇ ਜਾਣ। ਮੈਨੂੰ ਕੰਚਨ ਸ਼ਰਮਾ ਨੇ ਖੁਦ ਕੋਰਟ 'ਚ ਕਿਹਾ, ਕਹਿੰਦੇ ਬੇਟਾ ਤੇਰਾ ਬੇੜਾ ਗਰਕ ਕਰਾਂ, ਕੌਣ ਕਰਦੀ ਪਈ ਉਹ ਤੇਰੀ ਸੱਸ। ਉਹ ਕਹਿੰਦੀ ਘਰ ਨਹੀਂ ਦੇਣਾ। ਅੱਛਾ, ਇਹ ਮੈਨੂੰ ਕਹਿੰਦੇ ਕਿ ਤੂੰ ਘਰ 'ਚ ਰਹਿੰਦੀ ਐ, ਘਰ ਮੇਰੇ ਨਾਮ ਤੇ ਨਹੀਂ ਹੈਗਾ ਨਾ, ਬੱਚੀ ਦੇ ਨਾਮ ਤੇ ਨਹੀਂ ਨਾ ਹੈਗਾ ਘਰ, ਮੈਂ ਸਿਰਫ ਇੱਕ ਪੁਤਲਾ ਬਣ ਕੇ ਰਹਿੰਦੀ ਆ। ਮੈਂ ਕਹਿੰਦੀ ਮੇਰੇ ਨਾਲ ਫੈਸਲਾ ਕਰੋ, ਖਤਮ ਕਰੋ। ਉਹ ਕਰਦਾ ਰਿਹਾ ਅਯਾਸ਼ੀ ਆਪਣੀ, ਮੈਨੂੰ ਕੋਈ ਲੈਣ ਦੇਣ ਨਹੀਂ। ਬੱਚੀ ਦੀ ਗੱਲ ਹੈ, ਬੱਚੀ ਨੂੰ ਪੁੱਛ ਲਓ। ਜੇ ਬੱਚੀ ਕਹੇਗੀ ਮੈਂ ਇਹਨਾਂ ਕੋਲ ਰਹਿਣਾ, ਜਾਓ, ਮੈਂ ਅੱਜ ਮੀਡੀਆ ਦੇ ਸਾਹਮਣੇ ਆਪਣੀ ਧੀ ਦੇ ਦਾਂਗੀ, ਮੈਂ ਦੇ ਦੂੰਗੀ ਆਪਣੀ ਬੱਚੀ, ਲੇਕਿਨ ਉਹ ਝੂਠ ਬੋਲਦੀ ਜੇ। ਇੱਕ ਮੇਰੇ ਸਹੁਰੇ ਨੂੰ ਤੇ ਗੁਰੂ ਗ੍ਰੰਥ ਸਾਹਿਬ ਦੀ ਸਹੁੰ ਚੁਕਾਓ ਕਿ ਉੱਥੇ ਗੁਰਦੁਆਰੇ ਦੇ ਵਿੱਚੋਂ ਇਹਨੇ ਪੈਸਾ ਚੁੱਕ ਕੇ, ਇਹਨੇ ਗੁਰਦੁਆਰੇ ਦੇ ਪੈਸਾ ਚੁੱਕ ਕੇ ਆਪਣਾ ਨਹੀਂ ਇਕੱਠਾ ਕੀਤਾ ਸੀ। ਇਹਨੂੰ ਕਿ ਸਹੁੰ ਚੁੱਕੋ ਗੁਰੂ ਗ੍ਰੰਥ ਸਾਹਿਬ ਦੀ।
ਬੋਲਣ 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 ਬੋਲਣ।
ਇੱਕ ਮੈਂ ਤੁਹਾਨੂੰ
ਬੋਲਣ ਤੂੰ ਬੋਲਣ, ਜਿੰਨਾ ਬੋਲਦੀ ਬੋਲਣ।
ਸਹੁੰ ਚੁੱਕ ਜੋ ਇਹਨਾਂ ਨੂੰ ਕਹੋ ਸਹੁੰ ਚੁੱਕੋ ਬਾਬਾ ਦੀਪ ਸਿੰਘ ਦੀ।
ਉਹ ਸਹੁੰ ਵੀ ਝੂਠੀ ਚੁੱਕਣਗੇ ਕਿਉਂਕਿ ਉਹਨੇ ਗੁਰਦੁਆਰੇ ਵਿੱਚੋਂ
ਠੀਕ ਹੈ, ਤੁਹਾਨੂੰ ਮੈਂ ਹੋਰ ਦਿਖਾਣੀ ਇਹਦੀ ਫੋਟੋ। ਇਹ ਕਹਿੰਦੇ ਕਿ ਮੁੰਡਾ ਆਹ ਵੇਖੋ, ਲੇਟੈਸਟ ਇਹਦੀ ਵੂਮਨ ਸੈੱਲ ਵਿੱਚ ਕੰਪਲੇਂਟ ਚੱਲਣ ਦੀ ਹੈ, ਇਹਦੀ FIR ਹੋ ਗਈ ਜੇ। ਜਾ ਕੇ ਮੈਡਮ ਨੂੰ ਪੁੱਛੋ ਗੁਰਪ੍ਰੀਤ ਕੌਰ ਦੀ, ਅਮਰੀਕ ਸਿੰਘ ਦੀ, ਜੇ ਮੈਂ ਝੂਠੀ ਹਾਂ। ਕਿਉਂ ਹੋਈ? ਅਸੀਂ ਲਾਸਟ ਟਾਈਮ ਮੈਂ ਕਚਹਿਰੀ 'ਚ ਤਰੀਕ 'ਚ ਆਈ ਸੀ, ਅਸੀਂ ਤਰੀਕ 'ਚ ਆਏ, ਉੱਥੇ ਇਹਨੇ ਕੀ ਕੀਤਾ, ਇੱਕ ਬੰਦਾ ਸਾਡੇ ਮਗਰ ਸੇਮ, ਉਹ ਬੰਦਾ ਮੈਂ ਐਲਬਮ 'ਚ ਲੱਭਣ ਦੀ ਕੌਣ ਹੈਗਾ, ਇਹਨੇ ਸਾਡੇ ਮਗਰ ਲਵਾਇਆ ਪਿਸਟਲ ਲੈ ਕੇ। ਇਹ ਜਨਾਨੀ ਸਿਰਫ ਮਕਾਨ ਪਿੱਛੇ ਕਰਦੀ ਪਈ ਹੈ ਕਿ ਇਹਨੂੰ ਮੈਂ ਕਹਿੰਦੀ ਮਕਾਨ ਮੇਰਾ ਹੈ, ਇਹਨੂੰ ਕਹੋ ਤੂੰ ਸਹੁੰ ਚੁੱਕ ਲੈ। ਇਹ ਉਹਦਾ ਪਿਓ ਤੇ ਉਹਦੀ ਗੱਲ ਸੀ ਨਾ ਜਨਾਨੀ ਇਹਦੀ, ਮਤਲਬ ਮਾਤਾ ਤੇ ਉਹਦੀ ਮੁੰਡੇ ਦੀ। ਉਹਨੇ ਕੀ ਕੀਤਾ, ਜਦੋਂ ਬਿਫੋਰ ਮੈਰਿਜ ਇਹਨੂੰ ਪੈਸੇ ਪਾਉਂਦਾ ਰਿਹਾ, ਉਹਨੇ ਮਕਾਨ ਇਹਦੇ ਨਾਮ ਤੇ ਕਰਤਾ। ਜਦੋਂ ਮੈਰਿਜ ਹੋਈ, ਉਹਨੂੰ ਪਤਾ ਮੇਰੀ ਮਾਂ ਮੇਰੇ ਨਾਲ ਇੱਦਾਂ ਕਰਨ ਲੱਗ ਪਈ ਹੈ, ਉਹਨੇ ਚੁੱਕ ਕੇ ਆਪਣੇ ਨਾਮ ਤੇ ਕਰਾ ਲਿਆ। ਬਾਅਦ ਚ ਹੁਣ ਇਹ ਕੀ ਕਹਿੰਦੀ, ਇਹਨੂੰ ਭੁੱਖ ਹੈ ਪਈ ਹੈ ਕਿ ਇਹਦੇ ਕੋਲ ਇਹ ਵੀ ਹੜੱਪ ਲਵਾਂ। ਮੈਂ ਧੀ ਲੈ ਕੇ ਜਵਾਨ ਧੀ ਹੁੰਦੀ, ਮੈਂ ਕਿੱਥੇ ਜਾਵਾਂ? ਤੁਹਾਨੂੰ ਦਰਿੰਦਿਆਂ ਨੂੰ ਮੈਂ ਕਿੱਦਾਂ ਧੀ ਦੇ ਦਾਂ? ਮੇਰੇ ਕੋਲ ਕੁਛ ਨਹੀਂ ਹੈਗਾ, ਮੈਂ ਕਿੱਦਾਂ ਦੇ ਦਾਂ? ਜਾਂ ਇੱਦਾਂ ਕਰ ਲਓ, ਇੱਦਾਂ ਕਰ ਲਓ, ਮੈਨੂੰ ਤੇ ਧੀ ਨੂੰ ਇੱਥੇ ਜ਼ਹਿਰ ਦੇ ਦਿਓ, ਅਸੀਂ ਸਾਨੂੰ ਕੁਛ ਨਾ ਦਿਓ, ਤੂੰ ਰੱਖ ਲੈ। ਪਰ ਪਰਮਾਤਮਾ ਵੇਖਦਾ, ਕੀ ਪਤਾ ਇਹਦੀ ਧੀ ਦੀ ਕਿਸਮਤ ਨਾਲ ਮੈਨੂੰ ਕੀ ਮਿਲ ਜਾਣਾ। ਪਰ ਇਹ ਨਜਾਇਜ਼ ਕਰਦੇ ਪਏ। ਇਹ ਸਿਰਫ ਮੁੰਡੇ ਨਾਲ ਪਤਾ ਕਿਉਂ ਨਹੀਂ ਕਰਦੇ ਪਏ, ਵੀ ਮੈਂ ਤੁਹਾਨੂੰ ਗੱਲ ਦੱਸ ਦਿੰਦੀ ਆ। ਮੈਂ ਹੁਣੇ ਦੇ ਹੁਣੇ, ਤੁਸੀਂ ਇੱਥੇ ਨਾਲ ਹੀ ਗੁਰਦੁਆਰਾ ਜੇ, ਗੁਰਦੁਆਰੇ ਚੜ੍ਹ ਜਾਂਦੇ ਆ। ਇਹ ਸਿਰਫ ਇਹ ਸਾਰੇ ਪਰਿਵਾਰ ਦਾ ਪੈਸੇ ਦਾ ਸਿਰਫ ਹੈਗਾ ਜੇ ਮਾਮਲਾ। ਮੁੰਡਾ ਉੱਥੇ ਕੀ ਕਰਦਾ, 80-90 ਹਜ਼ਾਰ ਰੁਪਏ ਕਮਾਉਂਦਾ। ਇਹ ਕੀ ਕਰਦੀ ਪਈ ਹੈ? ਮੁੰਡਾ ਪੈਸੇ ਦੇ ਕੇ ਨਾ ਮੂੰਹ ਚੁੱਪ ਕਰਾਦਾ, ਕਹਿੰਦਾ ਮੰਮੀ ਮੈਂ ਨਹੀਂ ਆਣਾ ਹੀ। ਇਹਨੇ ਇੱਕ ਨਾ ਇੱਕ ਦਿਨ ਕੋਰਟ ਤੋਂ ਹੱਥ ਜੋੜ ਕੇ ਮਕਾਨ ਛੱਡ ਕੇ ਭੱਜ ਜੇਗੀ। ਇਹ ਗੱਲ ਜੀ, ਇਹ ਕਹਿੰਦੀ ਮੁਸਲਮਾਨਾਂ ਨੂੰ ਕਾਲ ਕੀਤੇ, ਮੈਂ ਕੀਤੀਆਂ, ਮੈਨੂੰ ਪਤਾ ਨਹੀਂ ਮੇਰਾ ਬੰਦਾ ਕਿੱਥੇ ਹੈ। ਮੈਂ ਕੀਤੀਆਂ, ਮੈਂ ਮੁਸਲਮਾਨਾਂ ਨੂੰ ਪੂਰੀ ਪੂਰੀ ਰਿਕਾਰਡਿੰਗ ਸੁਣਾ। ਮੈਂ ਕਿਹਾ ਭਈਆ ਗਗਨ ਕਿੱਥੇ ਹੈ, ਮੈਨੂੰ ਦੱਸੋ। ਉਹਨਾਂ ਵਿੱਚੋਂ ਦੋ ਬੰਦਿਆਂ ਨੇ ਦੱਸਿਆ ਗਗਨ ਇੱਥੇ, ਉਹਨਾਂ ਨੇ ਮੈਨੂੰ ਵੀਡੀਓ ਵੀ ਭੇਜੀ। ਜੇ ਮੈਂ ਕਿਸੇ ਦੀ ਹੈਲਪ ਵਾਸਤੇ ਮੈਂ ਕਾਲ ਕਰਦੀ ਮੈਂ, it's mean I am not wrong, ਮੈਂ ਗਲਤ ਨਹੀਂ ਗਈ। ਇਹਨਾਂ ਨੂੰ ਕਹੋ ਕਿ ਤੁਸੀਂ ਅਤੇ ਮੀਡੀਆ ਦੇ ਸਾਹਮਣੇ ਕਹਿ ਦਿਓ, ਜਾਓ। ਮੈਂ ਤੇ ਸੁਭਾਸ਼ ਸਰ ਕੋਲ ਗਏ ਆ, ਅਸੀਂ ਇੱਥੇ ਚਾਬੀਆਂ ਸੁੱਟ ਕੇ ਤੁਹਾਨੂੰ ਸਰ ਜਾਓ ਤੇ ਲੋਕਰ ਚੋਂ ਕਢਾ ਲਓ ਤੁਹਾਡੇ ਉੱਤੇ। ਪਹਿਲੇ ਕਿੰਨੇ ਇੱਕ ਗੱਲ ਯਾਦ ਰੱਖਿਓ, ਬੱਚੀ ਦਾ ਹੱਕ ਮਾਰਨ ਦਿਓ ਤਾਂ ਤੁਸੀਂ ਮੁੰਡੇ ਨਾਲ ਰਲੇ ਹੋ, ਤੁਹਾਡਾ ਬੇੜਾ ਗਰਕ ਹੋ ਜਾਣਾ, ਤੁਹਾਡਾ ਕੱਖ ਨਹੀਂ ਰਹਿਣਾ। ਤੁਹਾਡੀ ਧੀਆਂ ਦੇ ਉੱਤੇ ਮੇਰਾ ਅੱਜ ਜੋ ਮੇਰਾ ਹਾਲ ਤੁਸੀਂ ਕਰਦੇ ਪਏ ਹੋ ਨਾ, ਮੈਂ ਜਵਾਨ ਜਾਨ ਦਾ, ਮੈਂ ਪਾਗਲ ਹੋ ਗਈ ਜੇ, ਪਾਗਲ। ਮੈਂ ਬੜਾ ਰੋਂਦੀ ਜੇ, ਮੈਂ ਬੜਾ ਰੋਂਦੀ ਆ।
ਸਭ ਲੋਕੋ ਇਹਦਾ ਝੂਠ ਨਹੀਂ ਹੈ।
ਸਾਰਾ ਡਰਾਮਾ।
ਪਾਣੀ ਦੀ ਲੋੜ ਹੈ। 3 ਸਾਲ ਹੋ ਗਏ ਧੱਕੇ ਖਾ ਰਿਹਾ, 3 ਸਾਲ ਹੋ ਗਏ ਪਰਿਵਾਰ ਧੱਕੇ ਖਾ ਰਿਹਾ। ਅੱਜ ਪਰਿਵਾਰ ਨੂੰ ਜੇ ਬੱਚਿਆਂ ਨੂੰ ਹੱਕ ਨਾ ਮਿਲੇਗਾ, ਮੈਨੂੰ ਪੱਤਰਕਾਰ ਦੱਸੋ, ਇਹ ਬੱਚੀਆਂ ਆਪਣੇ, ਇਹ ਬੱਚੀਆਂ
ਉਹ ਹੋ ਗਿਆ, ਓਏ ਉਹ ਹੋ ਗਿਆ।
ਇੱਕ ਮਿੰਟ, ਇੱਕ ਮਿੰਟ, ਇੱਕ ਮਿੰਟ।
ਆਪਣੇ ਮਰਨ ਦੀਆਂ ਅਸੀਂ ਇਸੇ ਡਰ ਨਹੀਂ ਲੜਨਾ। ਮੈਂ ਗੱਡੀ ਤੇ ਲੰਮੇ ਪਾਉ, ਚੱਲ ਤੂੰ ਚੱਲ ਗੱਡੀ ਚੱਲ, ਜਾ ਤੂੰ ਗੱਡੀ ਆ।
ਬੱਚੇ ਧੀ ਦਾ ਖੁੰਦੇ ਵੇ, ਕਮਾਲ ਕਰਨ ਦੇ। ਇਹ ਬੱਚੇ ਦਾ ਖੁੰਦੇ ਵੇ, ਸ਼ਰਮ ਤੁਹਾਡੇ ਚਿੱਟੀਆਂ ਦਾੜੀਆਂ ਤੁਹਾਡੇ ਮੂੰਹ 'ਚ, ਬੱਚੇ ਦਾ ਖੁੰਦੇ ਵੇ।
ਉਹ ਜੰਮ ਦੇ ਬੱਚੇ ਨੂੰ 50,000 ਰੁਪਏ।
50,000 ਰੁਪਏ ਤੂੰ ਦੇ ਇਹਨਾਂ ਨੇ ਬਾਬਾ ਨਾਲ 50,000 ਰੁਪਿਆ।
ਸਹੁਰਿਆਂ ਨੂੰ ਜਾਣ ਨਹੀਂ ਦੇਣਾ ਇਲਾਜ ਵਾਸਤੇ।
ਤੁਸੀਂ ਆਏ ਤੇ ਨਾਲ ਜੇ ਨਾ ਹੁਣ।
ਤੁਹਾਡਾ ਦਿਮਾਗ ਹਿੱਲਿਆ, ਅਸੀਂ ਬਟਾਲੇ ਤੋਂ ਆ। ਐਵੇਂ ਤੁਹਾਨੂੰ ਜਿੰਨੂੰ ਮਰਜ਼ੀ ਜੋ ਮਰਜ਼ੀ ਕਹੀ ਜਾਓਗੇ ਤੁਸੀਂ।
ਠੀਕ ਹੈ, ਠੀਕ, ਇਹਨਾਂ ਨੂੰ ਕਹੋਗੇ ਨਾ।
ਰਿਟਨ ਟਾਈਮ ਉਹ ਤੁਹਾਨੂੰ ਦੇ ਕੇ ਦਿੰਦੇ ਆ। ਮੰਡੇ ਦਾ ਟਾਈਮ ਰੱਖ ਲਓ ਨਾਲ, ਜਿਵੇਂ ਮੇਰਾ ਰੱਖ ਲਿਓ। ਤੁਸੀਂ ਵੀ ਆ ਜਾਓ, ਚਾਰ ਬੰਦੇ ਤੁਸੀਂ ਆ ਜਾਓ।
ਇੱਥੇ
ਨਹੀਂ, ਚੌਂਕੀ ਬੱਸ ਸਟੈਂਡ ਦੇ ਬਟਾਲੇ, ਬਟਾਲੇ ਹੀ ਬੱਸ ਸਟੈਂਡ ਦੇ ਵਿੱਚ
ਵੇਖ ਲਓ, ਗਾੜੀ ਗੱਡੀ ਰੋਕ ਕੇ ਖਲੋ ਗਏ।
ਰੱਖ ਲੈਂਦੇ ਆ ਆਪਾਂ, ਕੋਈ ਨੁਕਸਾਨ ਹੋ ਕਿਸੇ ਦਾ।
ਉਹ ਹੋਣ ਡਿਆ ਹੀ ਹੁਣ ਤਾਂ ਤੁਸੀਂ
ਹੁਣ ਉਹਨੂੰ ਅਟੈਕ ਹੋਇਆ, ਸਾਨੂੰ ਜਾਣ ਤੇ
ਠੀਕ ਹੈ, ਠੀਕ ਹੈ, ਤੁਹਾਡੀ ਡਿਊਟੀ ਆ ਜਿਹੜੀ।
ਠੀਕ ਹੈ ਨਾ, ਆਪਾਂ ਚਾਹੁੰਦੇ ਕਿ ਨਾ ਨੁਕਸਾਨ ਹੋਵੇ। ਸੋਮਵਾਰ ਦਾ ਟਾਈਮ।
ਹਾਂਜੀ, ਕਹੋ, ਕਹੋ।
ਸ਼ਾਮੀ।
ਭਾਜੀ, ਸਾਨੂੰ ਪਹਿਲਾਂ ਡਾਕਟਰ ਕੋਲ ਲੈ ਜਾਣ ਦੋ ਫਟਾਫਟ।
ਡਾਕਟਰ ਲੈ ਜਾਓ, ਤੁਸੀਂ ਲੈ ਜਾਓ।
ਉਹ ਗਾੜੀ ਵੇਖੋ, ਇੱਧਰ ਜਾਣ ਵਾਲਾ ਕੰਮ ਹੈਗਾ।
ਚਲੋ ਠਾ ਦਿੰਦੇ ਕੋਈ।
ਆਓ ਫਟਾਫਟ।
ਮੈਂ ਕਹਿੰਦਾ ਨੁਕਸਾਨ ਹੋਇਆ, ਕੋਈ ਫਾਇਦਾ ਹੋਣਾ ਨਹੀਂ। ਉਹ ਫੜੋ ਇਸ ਤੇ ਤੇਰੇ। ਮੈਡਮ ਜੀ ਆਓ, ਤੁਸੀਂ ਨਾਲ ਆਏ ਤੇ ਹੈਗੇ ਹੋ, ਤੁਸੀਂ ਪ੍ਰੋਟੈਕਟ ਕਰ।
ਆਓ ਜਾਓ, ਕੋਈ ਨਹੀਂ ਯਾਰ, ਉਹਦੇ ਬੈਠ ਕੇ ਗੱਲ ਹੋਣੀ ਤੇ ਉਹ ਤੁਹਾਡੀ ਹੋਣੀ।
ਬਹਿ ਕੇ ਗੱਲ ਕਰ।
ਸਾਡਾ ਟਾਈਮ ਕਰਤਾ ਮੈਂ ਕਰੋ ਬਹਿ ਕੇ ਆਪਣਾ।
ਬਹਿ ਕੇ ਸੋਮਵਾਰ 4 ਵਜੇ ਆਪਾਂ ਨੇ, ਸ਼ਾਮੀ 4 ਵਜੇ।
ਮੈਨੂੰ ਪਾਗਲ ਕਰ। ਸ਼ਾਮੀ 4 ਵਜੇ ਰੱਖ ਲਓ ਟਾਈਮ ਤੇ ਸਾਡੇ ਨਾਲ ਆਪਾਂ, ਤੁਸੀਂ ਸਾਡੇ ਕੋਲ 4 ਵਜੇ ਆ ਜਾਓ, ਤੁਹਾਡੇ ਨਾਲ ਬਹਿ ਕੇ ਗੱਲ ਕਰ ਲੈਂਦੇ ਆਪਾਂ। ਇਦਾਂ ਕਰ।
ਬਣਾਓ ਵੀਡੀਓ, ਅੰਦਰ ਬੈਠਾ ਸਹੀ ਸਹੀ ਸਲਾਮਤ ਬੈਠਾ।
ਉਹ ਤੁਸੀਂ ਦੇ ਦਿਓ ਇਹਨਾਂ ਨੂੰ, ਦੇ ਤੁਸੀਂ ਆਪਣੇ ਦੇ ਦਿਓ, ਜਿਹੜਾ ਜਾਂਦਾ ਉਹਨੂੰ ਨਹੀਂ ਛੱਡ ਸਕਦੇ ਆਪਾਂ, ਜਾਓ ਜਾਣ ਦੋ ਵੀ ਪੈਸੇ ਛੱਡ ਦਿਓ।
ਬਣਾ ਲਈ, ਬਣਾ ਲਈ, ਬਣਾ ਲਈ, ਬਣਾ ਲਈ, ਬਣਾ ਲਈ।
ਆਪਣਾ ਲਿਖੀ ਦੋ ਜਿਹੜੇ ਇੱਧਰ ਵਾਲੇ ਆਏ।
की सास, इसका ससुर, पहले ही हमें पता था ये ड्रामा करेंगे, हमें पहले ही पता है। ये आज का ड्रामा नहीं चल रहा, ये पता नहीं 12 साल से ड्रामा चल रहा है। अब वो बाप मरेगा तो बेटा नहीं आएगा, बेटा नहीं आएगा।
ਦਾਦੀ ਦਾਦੇ ਦਾ ਕੰਮ ਹੈ ਉਹਨੂੰ ਗਲ ਨਾਲ ਲਾਉਣਾ। ਇੱਥੇ ਆ ਕੇ ਬੱਚੀ ਨੂੰ ਹੱਥਾ ਪਾਈ ਹੋਈ ਜੇ, ਠੀਕ ਹੈ।
ਹਮੇਂ ਵੀ ਹੋਈ ਹੈ, ਮੇਰੇ ਕੋ ਵੀ ਹੋਈ ਹੈ, ਮੇਰੇ ਕੋ ਵੀ ਹੋਈ ਹੈ।
ਇੱਥੇ ਆਉਂਦਿਆਂ ਹੀ ਪਹਿਲਾਂ ਸਭ ਤੋਂ ਪਹਿਲਾਂ ਬੱਚੀ ਦੇ ਉਹਨਾਂ ਧੱਕੇ ਮਾਰੇ, ਆਪਣੀ ਨੂੰਹ ਨੂੰ ਧੱਕੇ ਮਾਰੇ ਆ ਉੱਥੇ ਜੀ। ਉਹਨਾਂ ਨੂੰ ਪਹਿਲਾਂ ਧੱਕੇ ਮਾਰ ਕੇ ਸੁੱਟਿਆ ਗਿਆ ਜੀ, ਠੀਕ ਹੈ ਜੀ। ਹੁਣ ਤੁਸੀਂ ਸਾਰਾ ਪ੍ਰਸ਼ਾਸਨ ਵੇਖ ਰਿਹਾ ਜੀ। ਸਭ ਤੋਂ ਪਹਿਲਾਂ ਇੱਥੋਂ ਗੱਡੀ 'ਚ ਐਂ ਤੋਂ ਸੁੱਟੀ, ਉੱਥੋਂ ਜਾ ਕੇ ਸਿੱਧੀ ਹੋ ਗਈ ਹੈ।
ਸਿੱਧੀ ਹੋ ਗਈ, ਇਹ ਸਭ ਡਰਾਮਾ ਹੈ।
ਇਸ ਚੀਜ਼ ਨੂੰ
ਚਲੋ ਅੱਗੇ ਦੇਖੇ।